ਤੇ ਇਹ ਸਭ ਕੁਝ ਹੋਇਆ ਪੰਜਾਬ ਯੂਨੀਵਰਸਿਟੀ 'ਚ ਵਿਦਿਆਰਥੀਆਂ ਦੇ ਪ੍ਰਦਰਸ਼ਨ ਨੂੰ ਲੈ ਕੇ। ਇੱਕ ਵੱਡਾ ਪ੍ਰਦਰਸ਼ਨ ਪੰਜਾਬ ਯੂਨੀਵਰਸਿਟੀ ਸਟੂਡੈਂਟਸ ਵੱਲੋਂ ਉਲੀਕਿਆ ਗਿਆ ਸੀ ਔਰ ਇਸ ਦੌਰਾਨ ਯੂਨੀਵਰਸਿਟੀ 'ਚ ਐਂਟਰੀ ਨੂੰ ਲੈ ਕੇ ਵਿਦਿਆਰਥੀਆਂ ਤੇ ਕਿਸਾਨ ਲੀਡਰਾਂ ਨੇ ਬੈਰੀਕੇਡਿੰਗ ਤੱਕ ਤੋੜ ਦਿੱਤੀ। ਵਿਦਿਆਰਥੀਆਂ ਨੇ ਪੰਜਾਬ ਯੂਨੀਵਰਸਿਟੀ ਦੇ ਗੇਟ ਤੇ ਬੈਰੀਕੇਡਿੰਗ ਤੋੜੀ ਔਰ ਕਿਸਾਨਾਂ ਨੇ ਮੋਹਾਲੀ ਦਾ 6 ਫੇਜ਼ ਵਾਲਾ ਨਾਕਾ ਤੋੜਿਆ। ਵਿਦਿਆਰਥੀਆਂ ਦੇ ਪ੍ਰਦਰਸ਼ਨ ਨੂੰ ਕਿਸਾਨਾਂ ਦਾ ਸਾਥ ਮਿਲਿਆ। ਵੱਖ-ਵੱਖ ਧਿਰਾਂ ਦੇ ਆਗੂ ਇਸ ਪ੍ਰੋਟੈਸਟ ਦੇ ਵਿੱਚ ਸ਼ਾਮਲ ਹੋਏ। ਚੰਡੀਗੜ੍ਹ ਪੁਲਿਸ ਨੇ ਪੂਰਾ ਜ਼ੋਰ ਲਾਇਆ ਰੋਕਣ ਦੇ ਲਈ, ਪੰਜਾਬ ਦੇ ਸਾਰੇ ਬਾਰਡਰ ਸੀਲ ਕੀਤੇ ਗਏ, ਪਰ ਫਿਰ ਵੀ ਵਿਦਿਆਰਥੀ ਤੇ ਕਿਸਾਨ ਵੱਡੀ ਗਿਣਤੀ ਦੇ ਵਿੱਚ ਪੰਜਾਬ ਯੂਨੀਵਰਸਿਟੀ ਤੱਕ ਅੱਪੜ ਗਏ।
ਜੰਮੂ ਕਸ਼ਮੀਰ ਦੇ ਵਿੱਚ ਇਹਨਾਂ ਨੇ ਯੂਨੀਅਨ ਟੈਰੀਟਰੀ ਬਣਾਤੀ। ਪੰਜਾਬ ਦੇ 5 ਕਿਲੋਮੀਟਰ ਤੋਂ ਛੱਡ ਕੇ 50 ਕਿਲੋਮੀਟਰ ਤੱਕ BSF ਬਿਠਾਤੀ, BBMB ਤੇ ਕਬਜ਼ਾ ਕਰ ਲਿਆ। ਹੁਣ ਪੰਜਾਬ ਯੂਨੀਵਰਸਿਟੀ ਤੇ ਕਬਜ਼ਾ ਕਰਨ ਦੀ ਸੋਚ ਦੇ ਨਾਲ ਅੱਗੇ ਵਧੇ। ਲੇਕਿਨ ਮੈਂ ਧੰਨਵਾਦੀ ਹਾਂ ਤੁਹਾਡਾ ਸਾਰਿਆਂ ਦਾ, ਖਾਸ ਤੌਰ ਤੇ ਜਿਹੜੇ ਵੀ ਸਟੇਜ ਤੇ ਇਰਦ ਗਿਰਦ ਦੇ ਮੈਨੇਜਮੈਂਟ ਕਰ ਰਹੇ, ਕਿ ਇਹਨਾਂ ਨੇ ਇਹ ਲੜਾਈ ਵਿੱਢੀ ਹੈ। ਆ ਮੇਰਾ ਵੀਰ ਬੈਠਾ ਹੈ, ਇਹਨੇ ਮਰਨ ਵਰਤ ਰੱਖਿਆ ਸੀ, ਮੈਂ ਉੱਥੇ ਪਹੁੰਚਿਆ।
ਕਿ ਹਰਿਆਣਾ ਇਸ ਲੜਾਈ 'ਚ ਮੋਢੇ ਨਾਲ ਮੋਢਾ ਜੋੜ ਕੇ ਖੜਾ ਹੈ। ਔਰ ਇਹਦੇ ਲਈ ਅਭਿਸ਼ੇਕ ਸਾਨੂੰ ਪ੍ਰੂਫ ਦੀ ਲੋੜ ਨਹੀਂ। ਜਿਹੜਾ ਕਿਸਾਨੀ ਅੰਦੋਲਨ ਵੀ ਜਿੱਤਿਆ ਸੀ ਪੰਜਾਬ ਨੇ, ਉਹਦੇ 'ਚ ਵੀ ਜੇ ਪੰਜਾਬ ਤੋਂ ਬਾਅਦ ਸਭ ਤੋਂ ਵੱਡਾ ਰੋਲ ਸੀ ਉਹ ਹਰਿਆਣੇ ਦਾ। ਗੱਲ ਸਿਰਫ ਯੂਨੀਵਰਸਿਟੀ ਦੀ senate ਔਰ ਸਿੰਡੀਕੇਟ ਦੀ ਬਹਾਲੀ ਦੀ ਨਹੀਂ ਹੈ। ਗੱਲ ਇਹ ਆ ਵੀ ਜਿਹੜਾ ਸੰਵਿਧਾਨ ਹੈ, ਜਿਹੜਾ ਕਨਸਟੀਟਿਊਸ਼ਨ ਹੈ, ਜਿਹੜਾ ਫੈਡਰਲ ਸਟਰਕਚਰ ਹੈ, ਜਿਹੜਾ ਸਾਡੇ ਯੂਨੀਵਰਸਿਟੀ ਦਾ ਡੈਮੋਕ੍ਰੈਟਿਕ ਜਿਹੜਾ ਤਰੀਕਾ ਹੈ, ਉਹਨੂੰ ਬਹਾਲ ਕਰਨ ਦਾ ਹੈ। ਉਹ ਤੁਸੀਂ ਆਲਮੋਸਟ ਬਹਾਲ ਕਰ ਲਿਆ ਸਾਰਿਆਂ ਨੇ। ਮੇਰੀ ਇੱਕ ਲਾਸਟ ਬੇਨਤੀ ਹੈ ਤੁਹਾਨੂੰ, ਯੂਨੀਵਰਸਿਟੀ ਦੇ ਪੜ੍ਹੇ ਹੋ ਤੁਸੀਂ, ਸਾਡੇ ਬਹੁਤ ਸਾਰੇ ਫੈਲੋ ਰੰਧਾਵਾ ਸਾਹਿਬ ਬੈਠੇ ਆ, ਸੀਪੀ ਸਾਹਿਬ ਬੈਠੇ ਆ।
ਤਾਂ ਚੰਡੀਗੜ੍ਹ ਪੁਲਿਸ ਨੇ ਸਾਰੇ ਪਾਸੇ ਨਾਕੇਬੰਦੀ ਕੀਤੀ, ਸਾਰੇ ਪਾਸੇ ਵਿਦਿਆਰਥੀਆਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ, ਪਰ ਇਸ ਨਾਕੇਬੰਦੀ ਦੀ ਵਜ੍ਹਾ ਦੇ ਨਾਲ ਪਰੇਸ਼ਾਨ ਸਿਰਫ ਆਮ ਲੋਕ ਹੀ ਹੋਏ। ਜਿਨ੍ਹਾਂ ਨੂੰ ਰੋਕਣਾ ਸੀ ਜਾਂ ਰੋਕਣ ਦੀ ਕੋਸ਼ਿਸ਼ ਸੀ, ਵਿਦਿਆਰਥੀ ਜਾਂ ਕਿਸਾਨ ਜਾਂ ਸਿਆਸੀ ਆਗੂ, ਜਦੋਂ ਉਹ ਸਾਰੇ ਪੰਜਾਬ ਯੂਨੀਵਰਸਿਟੀ ਪਹੁੰਚ ਜਾਣ ਪੁਲਿਸ ਦੀਆਂ ਇਹਨਾਂ ਰੋਕਾਂ ਦੇ ਬਾਵਜੂਦ ਵੀ, ਫਿਰ ਫਰਕ ਤਾਂ ਪੈਂਦਾ ਹੈ। ਅਗਲੀ ਖਬਰ ਵੱਲ ਵਧਦੇ ਹਾਂ। NSA ਨੂੰ ਲੈ ਕੇ ਅੰਮ੍ਰਿਤਪਾਲ ਸਿੰਘ ਨੂੰ ਸੁਪਰੀਮ ਕੋਰਟ ਤੋਂ ਝਟਕਾ ਮਿਲਿਆ।
ਸੁਪਰੀਮ ਕੋਰਟ ਨੇ ਸੁਣਵਾਈ ਤੋਂ ਇਨਕਾਰ ਕਰ ਦਿੱਤਾ। 31 ਅਕਤੂਬਰ ਨੂੰ ਇਸ ਸਬੰਧ 'ਚ ਐਮਪੀ ਅੰਮ੍ਰਿਤਪਾਲ ਨੇ ਇੱਕ ਪਟੀਸ਼ਨ ਦਾਇਰ ਕਰ ਐਨਐਸਏ ਲਗਾਉਣ ਦਾ ਵਿਰੋਧ ਕੀਤਾ ਸੀ, ਜਿਸ ਤੇ ਸੁਪਰੀਮ ਕੋਰਟ ਨੇ ਹਾਈ ਕੋਰਟ ਜਾਣ ਦੀ ਸਲਾਹ ਦਿੱਤੀ। ਅਦਾਲਤ ਨੇ ਹਾਈ ਕੋਰਟ ਨੂੰ 6 ਹਫ਼ਤਿਆਂ ਦੇ ਅੰਦਰ ਇਸ ਮਾਮਲੇ ਦੀ ਸੁਣਵਾਈ ਪੂਰੀ ਕਰਨ ਨੂੰ ਕਿਹਾ। ਅੰਮ੍ਰਿਤਪਾਲ ਸਿੰਘ 23 ਅਪ੍ਰੈਲ 2023 ਤੋਂ ਹਿਰਾਸਤ 'ਚ ਹੈ। ਗ੍ਰਿਫਤਾਰੀ ਦੇ ਤੁਰੰਤ ਬਾਅਦ ਹੀ ਅੰਮ੍ਰਿਤਪਾਲ ਤੇ ਐਨਐਸਏ ਲਾ ਦਿੱਤਾ ਗਿਆ ਸੀ, ਜਿਸ ਤੋਂ ਬਾਅਦ ਉਸ ਨੂੰ ਅਸਮ ਦੀ ਡਿਬਰੂਗੜ੍ਹ ਜੇਲ੍ਹ ਭੇਜ ਦਿੱਤਾ ਗਿਆ। ਅੰਮ੍ਰਿਤਪਾਲ ਸਿੰਘ ਨੇ ਜੇਲ੍ਹ 'ਚ ਰਹਿੰਦੇ ਹੋਏ 2024 'ਚ ਪੰਜਾਬ ਦੀ ਖਡੂਰ ਸਾਹਿਬ ਲੋਕ ਸਭਾ ਸੀਟ ਤੋਂ ਆਜ਼ਾਦ ਚੋਣ ਲੜੀ। ਉਹਨਾਂ ਦੇ ਕੋਲ ਕਿਸੇ ਤਰ੍ਹਾਂ ਦਾ ਕੈਡਰ ਜਾਂ ਪਾਰਟੀ ਦਾ ਵੀ ਸਹਾਰਾ ਨਹੀਂ ਸੀ। ਅੰਮ੍ਰਿਤਪਾਲ ਨੇ ਖੁਦ ਪ੍ਰਚਾਰ ਤੱਕ ਨਹੀਂ ਕੀਤਾ, ਇਸ ਦੇ ਬਾਵਜੂਦ ਉਹ 1.5 ਲੱਖ ਤੋਂ ਜ਼ਿਆਦਾ ਵੋਟਾਂ ਤੇ ਜਿੱਤੇ। ਪੰਜਾਬ ਦੇ 13 ਲੋਕ ਸਭਾ ਖੇਤਰਾਂ ਦੇ ਵਿੱਚ ਜਿੱਤ ਦਾ ਇਹ ਸਭ ਤੋਂ ਵੱਡਾ ਅੰਤਰ ਸੀ।